ਚੰਗਾ ਦੋਸਤੋ, ਤੇ ਫੇਸਬੁੱਕ ਤੇ ਜੁੜੇ ਮੇਰੇ ਸਾਰੇ ਭੈਣ ਭਰਾਵੋ ਤੇ ਮੇਰੇ ਰੱਬ ਵਰਗੇ ਭਰਾ ਆਪਣੇ ਜਿਹੜੇ ਹੈਗੇ ਆ, ਪੱਗਵੜ ਭਰਾ ਬਾਈ ਮਨੋਹਰ ਸਿੰਘ USA, Gursewak Singh Sekhi ਚੱਕ ਭਗਤੂ, ਤੇ ਜਿਨ੍ਹਾਂ ਨੇ ਮੇਰੇ ਤੇ ਬਹੁਤ ਵੱਡਾ ਉਪਕਾਰ ਕੀਤਾ, ਉਹਨਾਂ ਦੇ ਵਿੱਚ ਆਉਂਦੇ ਨੇ ਜੀ ਸਭ ਤੋਂ ਉੱਪਰਲੀ ਲੜੀ 'ਚ ਗੁਰਸੇਵਕ ਸਿੰਘ, MD Doon public school, ਕਲਿਆਣ ਸੁੱਖਾ, ਤੇ ਨਾਲ ਜਿਹੜਾ ਹੈਗਾ ਜੀ ਸਾਡੇ ਪਿੰਡ ਦਾ ਮੁੰਡਾ ਡੇਅਰੀ ਵਾਲਾ ਗੁਰਤੇਜ ਗੋਰਾ ਭੁੱਲਰ, ਉਹਨੇ ਮੇਰੇ ਤੇ ਬੜਾ ਉਹ ਕੀਤਾ, ਤੇ ਧਰਮਪਾਲ ਸਿੰਗਲਾ, ਉਹਨੇ ਮੈਨੂੰ ਇੰਨਾ ਮਤਲਬ ਕਰਿਆਨੇ ਕਰੂਨਾ ਕੋਈ ਵੀ ਚੀਜ਼ ਲੈ ਕੇ ਆਉਣਾ, ਇੰਨਾ ਰੇਟ ਸਹੀ ਲਾਇਆ, ਮੇਰੇ ਮਾੜੇ ਸਮੇਂ 'ਚ ਮਦਦ ਕੀਤੀ ਹੈ। ਪਰ ਦੋਸਤੋ, ਅੱਜ ਮੈਂ ਹਾਰ ਗਿਆ। ਤੇ ਅੱਜ ਮੈਂ ਗਲਤ ਕਦਮ ਵੀ ਕਹਿ ਸਕਦੇ ਹੋ ਤੁਸੀਂ, ਤੇ ਪਰ ਮਜਬੂਰ ਸੀ ਮੈਂ, ਬੇਵੱਸ ਹੋ ਗਿਆ ਸੀਗਾ। ਮੈਨੂੰ ਕਈ ਸਾਲ ਹੋ ਗਏ ਜਿਹੜਾ ਇਸ ਸਿਸਟਮ ਦੇ ਨਾਲ ਲੜਦਾ। ਮੈਂ ਇੱਕ ਵਾਰੀ ਤੁਹਾਨੂੰ ਫੇਰ ਯਾਦ ਕਰਾ ਦਿਆਂ, ਵੈਸੇ ਮੈਂ ਵੀਡੀਓ ਪਾਈ ਹੈ ਲੰਬੀ, ਪਰ ਫੇਰ ਵੀ ਮੈਂ ਤੁਹਾਨੂੰ ਕਹਿ ਦਿਆਂ ਕਿ ਮੈਨੂੰ ਬਰਬਾਦ ਕਰਨ ਵਾਲੇ ਡਾਕਟਰ ਰਣਜੀਤ ਸਿੰਘ ਨੀਟਾ, ਸੁਪੁੱਤਰ ਧੰਨਾ ਸਿੰਘ ਵਾਸੀ ਭੁੱਚੋ ਮੰਡੀ, ਜੋ ਕਿ ਪਿੱਛਾ ਉਹਨਾਂ ਦਾ ਜੀਰਕਪੁਰ ਦਾ ਸੀ, ਉਹਨਾਂ ਦੇ ਬ੍ਰਦਰ PS ਮਿੱਠਾ, ਜਿਹੜੇ ਕਿ NI news ਦੇ, ਏਸ਼ੀਅਨ ਨਿਊਜ਼ ਦੇ, ਨਿਊਜ਼ ਏਜੰਸੀ ਦੇ ਮੈਂਬਰ ਵੀ ਰਹੇ ਨੇ ਤੇ ਹੁਣ ਉਹਨਾਂ ਦਾ ਅਖਬਾਰ ਆ ਸਾਂਝੀ ਖਬਰ। ਉਹ ਦੋਨਾਂ ਨੇ ਮੈਨੂੰ ਬਹੁਤ ਹੀ ਬਰਬਾਦ ਕੀਤਾ। ਮੇਰਾ ਸਾਰਾ ਪੈਸਾ, ਜਾਣੀ ਜ਼ਮੀਨ ਜਾਇਦਾਦ ਵੇਚ ਕੇ, ਸੋਨਾ ਸੱਪਾ ਵਿਕਾ ਕੇ ਉਹਨਾਂ ਨੇ ਮੇਰਾ ਲਵਾ ਤਾ। ਤੇ ਇੱਕ ਇੱਥੇ ਜਿਹੜਾ ਹੈਗਾ ਜੀ ਆਪਣਾ ਹਾਂ, ਗੁਰਵਿੰਦਰ ਭਾਟੀਆ, ਭਾਟੀਆ ਮਲਟੀ ਪਰਪਸ ਸਟੋਰ ਵਾਲਾ, ਉਹਨੇ ਮੇਰਾ 8.5 ਲੱਖ ਰੁਪਈਆ ਜਿਹੜਾ ਜੀ ਦੱਬ ਲਿਆ, ਜਾਣੀ ਬਾਈ ਭਿੰਦਰ ਨੇ ਦਵਾਏ ਸੀਗੇ। ਤੇ ਫਾਰਮੈਲਿਟੀ ਵਾਸਤੇ ਉਹਨੇ ਮੇਰੇ ਦੁਕਾਨ ਨਾਲ ਸ਼ੋਰੂਮ ਨਾਂ ਵੀ ਕਰਾਤਾ ਸੀ, ਪਰ ਕੁਛ ਨਹੀਂ ਨਿਬੜਿਆ। ਤੇ ਇੱਕ ਬੰਦਾ ਉਹ ਜਿਹੜਾ ਮੈਨੂੰ ਬਰਬਾਦ ਕਰਨ ਵਾਲਿਆਂ ਦੇ ਵਿੱਚ ਗੁਰਵਿੰਦਰ ਸਿੰਘ ਭਾਟੀਆ ਤੇ ਉਹ ਨਥਾਣੇ ਤੋਂ ਤੇ ਭੁੱਚੋ ਦੇ, ਜਾਣੀ ਦੋ ਇਹ ਬੰਦੇ ਆ। PS ਮਿੱਠਾ, ਉਹਨਾਂ ਦਾ ਭਰਾ, ਉਹਨਾਂ ਨੇ ਬਰਬਾਦ ਕਰਤਾ ਮੈਨੂੰ। ਅੱਜ ਮੈਂ ਬੱਚਿਆਂ ਦਾ ਕੋਈ ਸ਼ੌਂਕ ਨਹੀਂ ਪੂਰਾ ਕਰ ਸਕਦਾ, ਕੋਈ ਉਹਨਾਂ ਦੀ ਜ਼ਰੂਰਤ ਨਹੀਂ ਪੂਰੀ ਕਰ ਸਕਦਾ। ਤੇ ਇੱਕ ਮੇਰਾ ਜਾਣੀ ਛੋਟਾ ਭਰਾ ਬਣਾਇਆ ਵਾ ਸੀ ਜਿਹੜਾ ਬਚਪਨ ਤੋਂ ਲੈ ਕੇ, ਗੁਰਸ਼ਰਨ ਲਾਲੀ, ਉਹਨੇ ਮੇਰੇ ਨਾਲ ਬਹੁਤ ਵੱਡਾ ਧੋਖਾ ਕੀਤਾ। ਜਿਹੜੀ ਗਦਾਰੀ ਹੈ ਮੈਥੋਂ ਬਰਦਾਸ਼ਤ ਨਹੀਂ ਹੋਈ ਤੇ ਅੱਜ ਮੈਂ ਜਿਹੜਾ ਹੈਗਾ ਜੀ ਆਪਣੀ ਜੀਵਨ ਲੀਲਾ ਖਤਮ ਕਰ ਰਿਹਾ। ਇਸ ਤੋਂ ਪਹਿਲਾਂ ਜਿਹੜੀ ਵੀਡੀਓ ਪਾਈ ਹੈ ਮੈਂ, ਉਹ ਵੀਡੀਓ, ਸੌਰੀ, ਕੈਮਰਾ ਉਧਰ ਨੂੰ ਚਲਾ ਗਿਆ ਸੀ। ਜਿਹੜੀ ਵੀਡੀਓ ਪਾਈ ਹੈ ਮੈਂ ਪਹਿਲਾਂ ਇਸ ਤੋਂ, ਉਹਦੇ ਵਿੱਚ ਸਾਰਾ ਕੁਝ ਬੋਲਿਆ ਜੀ ਮੈਂ, ਕਿਉਂਕਿ ਮੈਂ ਜਿਹੜਾ ਕਦਮ ਚੱਕ ਲਿਆ ਜੀ, ਮੈਂ ਜਾਣੀ ਪੁਆਇਜ਼ਨ, ਜ਼ਹਿਰੀਲੀ ਚੀਜ਼ ਖਾ ਚੁੱਕਿਆ। ਹੁਣ ਇਹ ਤਾਂ ਪਰਮਾਤਮਾ ਨੂੰ ਪਤਾ ਕਿ ਮੈਨੂੰ ਜਿਹੜਾ ਹੈਗਾ ਜੀ ਉਹਨਾਂ ਨੇ ਸਾਹ ਬਖਸ਼ਣੇ ਆ ਕਿ ਕੀ ਕਰਨਾ। ਤੇ ਮੈਂ ਸਾਰੇ ਦੋਸਤਾਂ, ਮਿੱਤਰਾਂ, ਭੈਣ ਭਰਾਵਾਂ ਨੂੰ ਕਹਿਣਾ ਕਿ ਜਿਹੜਾ ਹੈਗਾ, ਜਿਹੜੀ ਮੈਂ ਵੀਡੀਓ ਪਾਈ ਉਹ ਸਾਰਿਆਂ ਨੇ ਸ਼ੇਅਰ ਕਰਕੇ ਭਗਵੰਤ ਮਾਨ ਜੀ ਤੱਕ ਪਹੁੰਚਾਉਣੀ, ਕਿਉਂਕਿ ਉਹਨਾਂ ਨੇ ਵਾਅਦਾ ਕੀਤਾ ਸੀ ਮੇਰੇ ਨਾਲ ਕਿ ਜਦੋਂ ਸਾਡੀ ਸਰਕਾਰ ਆ ਗਈ ਤੇਰਾ ਹੱਲ ਕਰ ਦਿਆਂਗੇ। ਮੈਂ ਉਹਨਾਂ ਨਾਲ ਪਰਸਨਲ ਗੱਲ ਕੀਤੀ ਸੀ 2016 ਦੇ ਵਿੱਚ, ਤੇ ਪਰ ਮੈਂ 2.5 ਸਾਲ ਹੋ ਗਏ, 3 ਸਾਲ ਹੋ ਗਏ ਉਹਨਾਂ ਨੂੰ ਮਿਲਣ ਦੀ ਕੋਸ਼ਿਸ਼ ਕਰ ਰਿਹਾ, ਨਹੀਂ ਮਿਲ ਸਕਿਆ। ਸੋ ਮੈਂ ਇੰਨਾ ਦੁੱਖ ਜਿਹੜਾ ਸੀਗਾ ਜੀ ਝੱਲ ਨਹੀਂ ਸਕਦਾ ਸੀ, ਕਿਉਂਕਿ ਮੈਂ ਹੈਂਡੀਕੈਪਡ ਬੰਦਾ। ਇੱਥੋਂ ਤੱਕ ਕਿ ਮੈਂ ਵੀਡੀਓ ਦੇ ਵਿੱਚ ਵੀ ਦੱਸਿਆ ਕਿ ਮੇਰੇ ਬੱਚਿਆਂ ਦੀਆਂ ਨਿੱਕਰਾਂ ਵੀ ਫਟੀਆਂ ਪਈਆਂ, ਜਿਹੜੀਆਂ ਉਹ ਵਿਚਾਰੇ ਪਾਟੀਆਂ ਪਾ ਰਹੇ ਨੇ, ਤੇ ਜਿਹੜੇ ਬਾਪ ਦੀ ਇੰਨੀ ਹੈਸੀਅਤ ਨਹੀਂ ਹੈਗੀ, ਉਹਨੂੰ ਫਿਰ ਜਿਉਣ ਦਾ ਕੀ ਹੱਕ ਹੈ ਜੀ? ਤੇ ਅੱਜ ਮੈਂ ਜਿਹੜੀ ਜ਼ਹਿਰੀਲੀ ਚੀਜ਼ ਇੱਕ ਵਾਰੀ ਨਿਗਲ ਲਈ ਹੈਗੀ ਜੀ, ਤੇ ਬਾਕੀ ਪਰਮਾਤਮਾ ਨੂੰ ਪਤਾ, ਜੇ ਉਹਨੇ ਜਾਨ ਬਖਸ਼ਣੀ ਆ, ਹੋ ਸਕਦਾ ਬਖਸ਼ ਵੀ ਦੇਵੇ, ਤੇ ਜੇ ਜਾਨ ਜਾਣੀ ਹੈ ਤਾਂ ਹੋ ਸਕਦਾ ਚਲੀ ਵੀ ਜਾਵੇ। ਸੋ ਇੰਨਾ ਕੁ ਜਿਹੜੀ ਮੇਰੀ ਬੇਨਤੀ ਮਨਜ਼ੂਰ ਕਰਿਓ, ਕਿਉਂਕਿ ਇਸ ਤੋਂ ਪਹਿਲਾਂ ਮੈਂ ਦੱਸਿਆ ਸੀਗਾ ਵੀ ਮੈਂ 20 ਚਿੱਠੀਆਂ ਵੀ ਕੱਢੀਆਂ, ਜਿਨ੍ਹਾਂ ਦੇ ਵਿੱਚ ਪ੍ਰਧਾਨ ਮੰਤਰੀ, ਰਾਸ਼ਟਰਪਤੀ, ਗ੍ਰਹਿ ਮੰਤਰੀ, ਹਾਈ ਕੋਰਟ ਦੇ ਚੀਫ ਜਸਟਿਸ, DGP, ਮੁੱਖ ਮੰਤਰੀ, ਉਪ ਮੁੱਖ ਮੰਤਰੀ ਤੇ ਸੁਖਬੀਰ ਬਾਦਲ, ਹਰਸਿਮਰਤ ਕੌਰ ਜੀ, ਸਾਡੇ ਹਲਕੇ ਦੇ MLA ਸਾਡੇ ਤੁੰਗਵਾਲੀ ਤੋਂ ਬਲਜਿੰਦਰ ਕੌਰ, ਤੇ ਜਿਹੜੇ ਕਾਂਗਰਸ ਦੇ ਪ੍ਰਧਾਨ ਨੇ ਜਿਹੜੇ ਆਪਣੇ ਰਾਜਾ ਵੜਿੰਗ ਜੀ, ਤੇ ਨਾਲ ਜਿਹੜੇ ਹੈਗੇ ਜੀ ਆਪਣਾ ਸੁਖਪਾਲ ਸਿੰਘ ਖਹਿਰਾ, ਇਹਨਾਂ ਸਾਰਿਆਂ ਨੂੰ ਮੈਂ ਬੇਨਤੀਆਂ ਕਰ ਚੁੱਕਿਆ। ਮਨਦੀਪ ਮੰਨਾ ਜੀ ਨੂੰ ਵੀ ਕਹਿ ਚੁੱਕਿਆ ਕਿ ਮੇਰਾ ਕੋਈ ਹੱਲ ਕਰ ਦਿਓ, ਪਰ ਉਹ ਕਿਸੇ ਨੇ ਵੀ ਕੋਈ ਮੇਰੀ ਜਿਹੜੀ ਹੈ ਬਾਤ ਨਹੀਂ ਪੁੱਛੀ। 2016 ਤੋਂ ਜਾਣੀ ਕੇਸ ਇੱਕ ਫਾਰਮੈਲਿਟੀ ਚੱਲ ਰਹੀ ਹੈ, ਉਹਦਾ ਕੁਝ ਨਹੀਂ ਹੋ ਸਕਿਆ। ਮੇਰੇ ਕੋਲ ਕੋਈ ਪੈਸਾ ਨਹੀਂ ਲਾਉਣ ਨੂੰ, ਉਹਨਾਂ ਕੋਲ ਥੱਬੇ ਦੇ ਥੱਬੇ ਹੈਗੇ, ਉਹ ਲਾਈ ਜਾਂਦੇ ਨੇ। ਤੇ ਕੁਝ ਬੰਦੇ ਸੀਗੇ ਇੱਥੇ ਜਿਹੜੇ ਮੇਰੇ ਮਤਲਬ ਉੱਤੋਂ ਦਾ ਯਾਰ ਬਣੇ ਵੇ ਸੀਗੇ, ਜਿਨ੍ਹਾਂ ਨੂੰ ਮੈਂ ਅੱਧੀ ਅੱਧੀ ਰਾਤ ਤੱਕ ਬਾਹਰਲੀਆਂ ਸ਼ਰਾਬਾਂ ਪਿਆਉਂਦਾ ਰਿਹਾ। ਉਹ ਜੇ ਮੇਰਾ ਇਹ ਮਤਲਬ ਕੰਮ ਕਰਨਾ ਚਾਹੁੰਦੇ ਤਾਂ ਕਰ ਸਕਦੇ ਸੀ, ਪਰ ਉਹਨਾਂ ਨੇ ਵੀ ਜਿਹੜਾ ਕੋਈ ਸਹਿਯੋਗ ਨਹੀਂ ਦਿੱਤਾ। ਪਰ ਬਗਾਨਿਆਂ ਤੇ ਕਾਹਦਾ ਦੋਸ਼, ਜਦੋਂ ਠੱਗੀ ਤੋਂ ਬਾਅਦ ਮੇਰਾ ਆਪਣਾ ਭੈਣ ਭਰਾ ਹੀ ਛੱਡ ਕੇ ਮੈਨੂੰ ਚਲੇ ਗਏ ਤੇ ਮੇਰੇ ਬਜ਼ੁਰਗ ਬਾਪ ਨੂੰ ਛੱਡ ਕੇ ਚਲੇ ਗਏ, ਤਾਂ ਫੇਰ ਕਿਸੇ ਤੇ ਕਾਹਦਾ ਦੋਸ਼ ਹੈ ਜੀ? ਤੇ ਦੋਸਤੋ, ਸੱਚੀ ਗੱਲ ਇਹ ਹੈ ਕਿ ਮੈਂ ਜ਼ਹਿਰੀਲੀ ਚੀਜ਼ ਨਹੀਂ, ਸਲਫਾਸ ਦੀਆਂ ਗੋਲੀਆਂ ਨਿਗਲ ਚੁੱਕਿਆ। ਹਾਲ ਤੱਕ ਮੈਨੂੰ ਕੋਈ ਚੀਜ਼ ਨਹੀਂ ਮਤਲਬ ਮਹਿਸੂਸ ਹੋਈ, ਹੋ ਸਕਦਾ 1-2 ਮਿੰਟਾਂ ਦੇ ਵਿੱਚ ਕੋਈ ਹੋ ਜੇ। ਤੇ ਮੈਂ ਸਾਰੇ ਭੈਣ ਭਰਾਵਾਂ ਨੂੰ ਬੇਨਤੀ ਕਰਦਾ ਵੀ ਇਹ ਵੀ ਵੀਡੀਓ ਤੇ ਉਹ ਵੀ ਵੀਡੀਓ ਜਿਹੜੀ ਹੈ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਹੋਰਾਂ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕਰਨੀ, ਸਿਮਰਤ ਕੌਰ ਜੀ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕਰਨੀ, ਕਿਉਂਕਿ ਉਹਨਾਂ ਨੂੰ ਵੀ ਚਿੱਠੀ ਲਿਖੀ ਸੀ। ਤੇ ਇੱਥੋਂ ਤੱਕ ਕਿ ਮੈਂ ਰਾਜਾ ਵੜਿੰਗ ਦੇ ਘਰ ਵਾਲੇ ਨੂੰ ਵੀ ਘਰੇ ਵੀ ਚਿੱਠੀ ਪਾਈ ਸੀ, ਪਿੰਡ ਵੀ, ਪਰ ਕਿਤੇ ਵੀ ਮੇਰਾ ਕੋਈ ਹੱਲ ਨਹੀਂ ਹੋਇਆ। ਤੇ ਮੈਂ ਜਿਹੜਾ ਜੀ ਇਹ ਫਾਕੇ ਕੱਟ ਰਹੀ ਜ਼ਿੰਦਗੀ ਤੋਂ ਬਹੁਤ ਅੱਕ ਚੁੱਕਿਆ ਤੇ ਮੈਂ ਆਪਣੀ ਅੱਜ ਜੀਵਨ ਲੀਲਾ ਖਤਮ ਕਰਨ ਲੱਗਿਆ ਜੀ। ਤੇ ਤੁਹਾਨੂੰ ਜਿਵੇਂ ਮੈਂ ਪਹਿਲਾਂ ਦੱਸਿਆ ਕਿ ਮੈਂ ਗੋਲੀਆਂ ਨਿਗਲ ਹੀ ਲਈਆਂ ਹੈਗੀਆਂ, ਤੇ ਮੈਂ ਆਪਣੇ ਫਾਦਰ ਸਾਹਿਬ ਤੋਂ ਦੋਨੇ ਹੱਥ ਜੋੜ ਕੇ ਉਹਨਾਂ ਦੇ ਪੈਰਾਂ ਤੇ ਸਿਰ ਰੱਖ ਕੇ ਮਾਫੀ ਮੰਗਦਾ ਕਿ ਬਾਪੂ ਜੀ, ਮੈਨੂੰ ਮਾਫ ਕਰ ਦਿਓ। ਮੈਂ ਤੁਹਾਡੇ ਤੋਂ ਮਾਫੀ ਮੰਗਣ ਯੋਗ ਤਾਂ ਨਹੀਂ, ਤੁਸੀਂ ਸਾਰੀ ਉਮਰ ਮੇਰਾ ਪਿਸ਼ਾਬ ਡੋਲ੍ਹਦੇ ਰਹੇ, ਪਰ ਜਦੋਂ ਤੁਹਾਨੂੰ ਸਾਂਭਣ ਦੀ ਦਿਨ ਆਏ ਤਾਂ ਉਦੋਂ ਮੈਂ ਜਿਹੜਾ ਵੱਡਾ ਫੈਸਲਾ ਕਰ ਲਿਆ। ਸੋ ਮੈਨੂੰ ਹੋ ਸਕਿਆ ਤਾਂ ਮਾਫ ਕਰ ਦਿਓ। ਮੈਂ ਤੁਹਾਨੂੰ ਕੋਈ ਜ਼ਿਆਦਾ ਜ਼ੋਰ ਤਾਂ ਨਹੀਂ ਪਾ ਸਕਦਾ ਕਿਉਂਕਿ ਗੱਲ ਬਹੁਤ ਵੱਡੀ ਹੈ। ਤੇ ਪਰ ਮੈਂ ਪਰਮਾਤਮਾ ਅੱਗੇ ਇਹੀ ਦੁਆ ਕਰਦਾ ਕਿ ਤੁਹਾਡੀ ਉਮਰ ਬਹੁਤ ਲੰਬੀ ਹੋਵੇ, ਮੇਰੀ ਉਮਰ ਜਿਹੜੀ ਹੈ ਉਹ ਤੁਹਾਨੂੰ ਲੱਗ ਜੇ ਸਾਰੀ। ਤੇ ਦੋਸਤੋ, ਜਿਹੜੀਆਂ ਦੁੱਖ ਤਕਲੀਫਾਂ ਬਹੁਤ ਜ਼ਿਆਦਾ ਆਈਆਂ, ਇੰਨਾ ਨਾ ਸਹਿਣਯੋਗ ਕੰਮ ਹੋ ਗਿਆ ਜੀ, ਕਿਉਂਕਿ ਪਿੰਡ ਨੇ ਤੇ ਸਮਾਜ ਨੇ ਵੀ ਨਕਾਰਤਾ ਸਾਰੇ ਪਰਿਵਾਰ ਨੂੰ, ਤੇ ਆਪਦੇ ਰਿਸ਼ਤੇਦਾਰਾਂ, ਦੋਸਤਾਂ, ਮਿੱਤਰਾਂ ਨੇ ਵੀ ਜਿਹੜਾ ਹੈਗਾ ਜੀ, ਉਹ ਜਮਾਂ ਹੀ ਭੁੱਲ ਭੁਲਾ ਕੇ ਨਕਾਰਤਾ ਉਹਨਾਂ ਨੇ ਵੀ, ਪਿੰਡ ਨੇ ਵੀ ਨਕਾਰਤਾ, ਸਮਾਜ ਨੇ ਵੀ ਨਕਾਰਤਾ, ਤਾਂ ਉਹ ਬੰਦਾ ਜਿਊਂਗਾ ਕਿਵੇਂ ਜੀ? ਤੇ ਸੋ ਅੱਜ ਮੈਂ ਜਿਹੜਾ ਜੀ ਆਪਣੀ ਜੀਵਨ ਲੀਲਾ ਖਤਮ ਕਰਨ ਲੱਗਾ।
ਕਿਉਂਕਿ ਮੈਂ ਉਹ ਚਿੱਠੀਆਂ ਦੇ ਵਿੱਚ ਜਿਹੜੀਆਂ 20 ਚਿੱਠੀਆਂ ਮੈਂ ਤੁਹਾਨੂੰ ਗਿਣਾ ਕੇ ਹਟਿਆ, ਉਹਨਾਂ ਦੇ ਵਿੱਚ ਵੀ ਮੈਂ ਇਹੀ ਮੰਗ ਕੀਤੀ ਸੀ ਵੀ ਜਾਂ ਤਾਂ ਮੇਰਾ ਕੋਈ ਹੱਲ ਕਰੋ, ਮੇਰੇ ਬੱਚਿਆਂ ਦੀ ਜ਼ਿੰਦਗੀ ਵਾਸਤੇ ਕੁਛ ਨਾ ਕੁਛ ਮੈਂ ਕਰੋ ਬਣ ਸਕੇ, ਤੇ ਨਹੀਂ ਤਾਂ ਮੈਨੂੰ ਜਿਹੜਾ ਇੰਨਾ ਕੁ ਤਾਂ ਕਰ ਸਕਦੇ ਹੋ ਵੀ ਤੁਸੀਂ ਹਾਈ ਕੋਰਟ ਤੋਂ ਜਾਂ ਸੁਪਰੀਮ ਕੋਰਟ ਤੋਂ ਮੈਨੂੰ ਜਿਹੜੀ ਹੈ ਸਾਰੇ ਪਰਿਵਾਰ ਦੀ ਆਤਮ ਹੱਤਿਆ ਦੀ ਜਿਹੜੀ ਹੈਗੀ ਜੀ ਮਨਜ਼ੂਰੀ ਲੈ ਕੇ ਦੇ ਦਿਓ। ਅਸੀਂ ਸਾਰਾ ਪਰਿਵਾਰ ਇੱਕੇ ਦਿਨ ਹੀ ਜਿਹੜਾ ਖਤਮ ਹੋ ਜਾਈਏ ਤਾਂ ਕਿ ਜਿਹੜਾ ਝੰਜਟ ਹੀ ਮੁੱਕ ਜੇ। ਪਰ ਉਹ ਵੀ ਨਹੀਂ ਹੋਇਆ, ਚਿੱਠੀਆਂ ਬਹੁਤ ਪਾਈਆਂ। ਆ ਬਾਈ ਜੀ, ਮੈਨੂੰ ਵੀ ਪਤਾ ਸੰਦੀਪ ਭੁੱਲਰ ਜੀ, ਜ਼ਿੰਦਗੀ ਦੁਬਾਰਾ ਨਹੀਂ ਮਿਲਣੀ, ਬਹੁਤ ਔਖਾ ਮਰਨਾ। ਪਰ ਵੀਰੇ, ਤੁਸੀਂ ਸ਼ਾਇਦ ਨਹੀਂ ਸਮਝ ਸਕਦੇ, ਤੁਸੀਂ ਵੀ ਮੇਰੇ ਨਾਲ ਵਿਚਰੇ ਹੋ। ਤੁਹਾਡੀ ਵੀ ਮੈਂ ਕੋਈ ਗੱਲਬਾਤ ਸੁਣੀ ਸੀ, ਤੁਸੀਂ ਜਿਹੜੀ ਕਹੀ ਸੀ, ਉਹ ਵੀ ਮੇਰੇ ਜਿਹੜੀ ਹੈ ਜੀ ਕਾਲਜੇ ਵੱਜੀ ਸੀ। ਇੱਕ ਦਿਨ ਤੁਸੀਂ ਜਦੋਂ ਆਪਾਂ ਮੇਲਾ ਕਰਾ ਰਹੇ ਸੀ ਬਾਈ ਸੰਦੀਪ, ਤੇ ਮੈਂ ਤੁਹਾਨੂੰ ਪਹਿਲਾਂ ਹੀ ਕਿਹਾ ਸੀ ਮੇਰੇ ਕੋਲ ਦੇਣ ਨੂੰ ਕੁਛ ਨਹੀਂ ਹੈਗਾ ਯਾਰ, ਵੀ ਮੈਂ ਤਾਂ ਗੱਡੀ ਲਿਆ ਸਕਦਾ ਜਾਂ ਘਰੇ ਮੀਟਿੰਗ ਕਰਾ ਸਕਦਾ, ਵੀ ਚਾਹ ਪਾਣੀ ਪਿਆ ਦੂੰਗਾ। ਤੇ ਪਰ ਤੁਸੀਂ 2100 ਰੁਪਏ ਪਿੱਛੇ ਜਿਹੜਾ ਹੈਗਾ ਜੀ, ਸਾਡੇ ਘਰਾਂ ਦੇ ਬੰਦੇ ਖੜ੍ਹੇ ਸੀ ਉੱਥੇ, ਜਿਹੜੀਆਂ ਮੈਨੂੰ ਗੱਲਾਂ ਕਹੀਆਂ ਬਾਈ, ਮੈਂ ਤੁਹਾਡੇ ਤੇ ਵੀ ਕੋਈ ਗੁੱਸਾ ਨਹੀਂ, ਕਿਉਂਕਿ ਉਹ ਜਦੋਂ ਸਮਾਜ ਨੇ ਸਾਰਿਆਂ ਨੇ ਨਕਾਰਤਾ ਤਾਂ ਫਿਰ ਤੁਸੀਂ ਵੀ ਤਾਂ ਸਮਾਜ 'ਚ ਹੀ ਹੋਣੇ, ਤੁਹਾਡੀ ਕੋਈ ਗਲਤੀ ਨਹੀਂ। ਪਰ ਇੰਨਾ ਕੁ ਜ਼ਰੂਰ ਕਹਿਣਾ ਮੈਂ ਕਿ ਯਾਰ, ਤੁਸੀਂ ਜਿਹੜੀਆਂ ਗੱਲਾਂ ਕਹੀਆਂ ਮੈਨੂੰ ਬਹੁਤ ਦੁੱਖ ਹੋਇਆ, ਕਿਉਂਕਿ ਮੈਂ ਤੁਹਾਡੇ ਨਾਲ ਖੜ੍ਹਾ ਹੀ ਇਸ ਕਰਕੇ ਸੀ ਕਿ ਮੈਂ ਤਾਂ ਆਹ ਕੰਮ ਕਰ ਸਕਦਾ ਇੰਨਾ ਕੁ, ਕਿਉਂਕਿ ਬਖਤੜੀ ਵਾਲੇ ਦਾ ਪ੍ਰੋਗਰਾਮ ਕਰਾਉਣਾ ਸੀ ਤਾਂ ਮੈਂ ਉਹ ਤੋਂ ਘੱਟ ਕਰਾਇਆ, ਲੱਖ ਰੁਪਏ ਤੋਂ ਮੈਂ ਤੁਹਾਨੂੰ 31,000 ਤੇ ਲੈ ਕੇ ਆਂਦਾ, ਹੋਰ ਕਿਸੇ ਦੀ ਕੋਈ ਜਾਣ ਪਛਾਣ ਨਹੀਂ ਸੀ। ਤੇ ਤੁਸੀਂ ਬਾਈ ਜੀ ਬਹੁਤ ਮੇਰੇ ਨਾਲ ਜਿਹੜੀਆਂ ਵਧੀਕੀਆਂ ਉਦੋਂ ਵੀ ਕੀਤੀਆਂ ਛੋਟੀਆਂ ਛੋਟੀਆਂ ਗੱਲਾਂ ਤੇ। ਤੁਸੀਂ ਪਹਿਲੀ ਵਾਰ ਇਹੋ ਜਿਹੇ ਪ੍ਰੋਗਰਾਮਾਂ 'ਚ ਆਏ ਸੀਗੇ, ਅਸੀਂ ਬੜੇ ਮੇਲੇ ਕਰਾਏ ਆ, ਸਾਨੂੰ ਪਤਾ ਇਹ ਗੱਲਾਂ ਛੋਟੀਆਂ ਹੁੰਦੀਆਂ। ਇੱਥੋਂ ਤੱਕ ਕਿ ਤੁਸੀਂ ਬੈਜ ਵੀ ਲੁਕੋ ਲਏ ਸੀ, ਕਹਿੰਦੇ ਬੈਜ ਮੁੱਕ ਗਏ। ਬੈਜ ਵੀ ਮੇਰੇ ਯਾਰ ਘਰਾਂ ਦਾ ਜਿਹੜਾ ਮੇਰਾ ਲੀਲਾ ਚਾਚਾ ਦਰੋਗਿਕਾ, ਉਹਨੇ ਮੇਰੇ ਲਾਇਆ, ਪਰ ਮੈਂ ਉਹਨੂੰ ਕਿਹਾ ਸੀ ਵੀ ਜਦੋਂ ਉਹ ਕਹਿੰਦੇ ਹੈ ਨਹੀਂ ਤਾਂ ਨਾ ਲਾਓ। ਤੁਸੀਂ ਬਾਈ ਜੀ ਬਹੁਤ ਮੇਰੇ ਨਾਲ ਜਿਹੜੀਆਂ ਮਤਲਬ ਗੱਲਾਂ ਬਾਤਾਂ ਹੋਈਆਂ ਕੀਤੀਆਂ ਵੀ ਜਦੋਂ ਇਹਨੇ ਕੁਛ ਪੈਸੇ ਨਹੀਂ ਦਿੱਤੇ ਤਾਂ ਆਪਾਂ ਇਹਨੂੰ ਜਿਹੜਾ ਮੂਹਰੇ ਨਹੀਂ ਹੋਣ ਦੇਣਾ। ਬਾਈ ਜੀ, ਮੈਂ ਮੂਹਰੇ ਕਿਵੇਂ ਹੋ ਸਕਦਾ? ਹੈਂਡੀਕੈਪਡ ਬੰਦਾ ਕੀ ਕਰ ਸਕਦਾ? ਇੱਕ ਘਰੋਂ ਮਜਬੂਰ। ਬਾਈ ਜੀ, ਹੈਂਡੀਕੈਪਡ ਬੰਦੇ ਨਾਲ ਤਾਂ ਚਾਰ ਕਦਮ ਵੀ ਨਹੀਂ ਕੋਈ ਤੁਰ ਸਕਦਾ। ਸੋਨੂੰ ਵੀ ਯਾਦ ਹੋਊ, ਮੈਂ ਤੁਹਾਨੂੰ ਇੱਕ ਗੱਲ ਹੋਰ ਯਾਦ ਕਰਾ ਦਿਆਂ ਕਿ ਆਪਾਂ ਜਦੋਂ ਗਏ ਸੀਗੇ, ਬਖਤੜੀ ਵਾਲਿਆਂ ਨੂੰ ਪੈਸੇ ਦੇਣ ਗਏ ਸੀ ਬਹਿਮੇ ਸਰਜੇ, ਤੇ ਉਦੋਂ ਵੀ ਤੁਸੀਂ ਮੈਨੂੰ ਨਾਲ ਨਹੀਂ ਸੀ ਲਾਇਆ ਦੂਜੇ ਪੈਲਸ ਜਾਣ ਵਾਸਤੇ, ਤੇ ਮੈਂ ਤੁਹਾਡੇ ਮਗਰ ਮਗਰ ਕਾਫੀ ਦੂਰ ਰਹਿ ਗਿਆ ਸੀ। ਤੁਸੀਂ ਆਪ ਹੀ ਖੁਦ ਹੀ ਜਾਣਦੇ ਹੋ ਕਿ ਹੈਂਡੀਕੈਪਡ ਬੰਦੇ ਦੀ ਜਿਉਣਾ ਬਹੁਤ ਔਖਾ ਹੁੰਦਾ। ਤੇ ਜਿਹੜੇ ਮੇਰੇ ਕੋਈ ਭਰਾ ਮੈਨੂੰ ਮੋਹ ਕਰਦੇ ਆ, ਉਹਨਾਂ ਨੂੰ ਮੈਂ ਇਹੀ ਕਹਿਣਾ ਕਿ ਮੇਰੇ ਬੱਚੇ ਦਾ ਥੋੜ੍ਹਾ ਬਹੁਤਾ ਸਿਰ ਤੇ ਉਹਨਾਂ ਦੇ ਹੱਥ ਰੱਖਿਓ। ਸਰਪੰਚ ਸਾਹਿਬ, ਤੁਹਾਨੂੰ ਵੀ ਬੇਨਤੀ ਹੈ, ਤੁਸੀਂ ਪਿੰਡ ਦੇ ਜਿਹੜੇ ਨੁਮਾਇੰਦੇ ਰਹੇ ਹੋ, ਥੋੜ੍ਹਾ ਬਹੁਤਾ ਤੁਸੀਂ ਵੀ ਜਿਹੜਾ ਸਿਰ ਤੇ ਹੱਥ ਰੱਖਿਓ। ਤੁਸੀਂ ਸਾਡੇ ਚਾਚੇ ਲੱਗਦੇ ਹੋ, ਵੱਡੇ ਥਾਂ ਤੇ ਹੋਣੇ ਹੋ, ਤੁਸੀਂ ਵੀ ਥੋੜ੍ਹੀ ਬਹੁਤੀ ਜਿਹੜੀ ਹੈਗੀ ਜ਼ਿੰਮੇਵਾਰੀ ਸਮਝੋ, ਕਿਉਂਕਿ ਮੈਂ ਤਾਂ ਅਲਵਿਦਾ ਕਹਿ ਚੱਲਿਆ।
ਤੇ ਹੁਣ ਮੈਂ ਬਾਈ ਸੇਖੀ ਜੀ ਨੂੰ, ਬਾਈ ਮਨੋਹਰ ਸਿੰਘ ਤੇ ਉਹਨਾਂ ਤੋਂ ਮਾਫੀ ਮੰਗਦਾ ਕਿ ਮੈਂ ਜਿਹੜਾ ਇਹ ਕਦਮ ਬਹੁਤ ਮਾੜਾ ਚੱਕਿਆ ਤੇ ਇਸ ਲਈ ਮੈਨੂੰ ਸ਼ਾਇਦ ਉਹ ਮਾਫ ਨਾ ਕਰਨ। ਪਰ ਬਾਈ ਮਨੋਹਰ ਸਿੰਘ ਭਰਾਵਾਂ ਦੀ ਥਾਂ ਤੇ ਖੜ੍ਹੇ ਸੀ, ਬਾਈ ਗੁਰਸੇਵਕ ਸੇਖੀ ਵੀ ਭਰਾਵਾਂ ਦੀ ਥਾਂ ਤੇ ਖੜ੍ਹੇ ਸੀ, ਪਰ ਉਹ ਮਜਬੂਰ ਸੀ ਸੇਖੀ ਸਾਹਿਬ ਤਾਂ। ਤੇ ਬਾਈ ਜੀ ਮਨੋਹਰ ਸਿੰਘ ਬਹੁਤ ਉਹ ਕਰ ਰਹੇ ਆ ਜੀ, ਹਾਲ ਤੱਕ ਵੀ ਕਰ ਰਹੇ ਆ। ਪਰ ਜਦੋਂ ਘਰੇ ਇਹੋ ਜਿਹੀ ਹਾਲਤ ਹੋ ਜੇ ਕਿ ਦਵਾਈ ਲਿਆਉਣ ਨੂੰ ਵੀ 200 ਰੁਪਈਆ ਨਾ ਹੋਵੇ, ਘਰੇ 500 ਰੁਪਈਆ ਨਾ ਹੋਵੇ, ਤੇ ਉਦੋਂ ਫਿਰ ਤੁਹਾਨੂੰ ਪਤਾ ਹੀ ਹੈ ਵੀਰੇ ਵੀ ਜ਼ਿੰਦਗੀ ਦਾ ਕੀ ਰੰਗ ਹੁੰਦੇ ਨੇ। ਕੁਛ ਬੰਦਿਆਂ ਨੇ ਅੱਜ ਮੈਨੂੰ ਇਹ ਸਮਝਾ ਕੇ ਰੋਕਣ ਦੀ ਕੋਸ਼ਿਸ਼ ਵੀ ਕੀਤੀ। ਚਲੋ ਮੈਂ ਉਹਨਾਂ ਦਾ ਵੀ ਧੰਨਵਾਦ ਕੀਤਾ ਵੀ ਉਹਨਾਂ ਨੇ ਥੋੜ੍ਹਾ ਬਹੁਤਾ ਸਮਝਾਇਆ। ਪਰ ਅੱਜ ਮੈਂ ਜਿਹੜੀ ਹੈ ਜੀ ਕੱਲ੍ਹ ਸ਼ਾਮ ਨੂੰ ਕਿਸੇ ਗੱਲ ਤੇ ਥੋੜ੍ਹੀ ਬਹੁਤੀ ਜਾਣੀ ਆਪਣੇ ਘਰੇ ਕੋਈ ਖੜਕਦੀ ਹੋ ਜਾਂਦੀ ਹੈ, ਤੇ ਉਸ ਦੇ ਵਿੱਚ ਮੈਂ ਗਾਲੀ ਪਾਤੀ ਸੀ ਕਿ ਕੱਲ੍ਹ ਨੂੰ ਜਿਹੜਾ ਭੈਣ ਚੋਦ ਹੋਊ, ਜਿਹੜਾ ਇਹ ਕੰਮ ਨਾ ਕਰੂਗਾ। ਤੋ ਅਖੀਰ ਤੇ ਮੈਂ ਉਹਦੇ ਬੱਚਿਆਂ ਤੋਂ ਮਾਫੀ ਮੰਗਦਾ ਕਿ ਮੈਨੂੰ ਮਾਫ ਕਰ ਦਿਓ ਪੁੱਤ, ਤੁਹਾਡਾ ਮੈਂ ਕੋਈ ਸੁਪਨਾ ਨਹੀਂ ਪੂਰਾ ਕਰ ਸਕਿਆ। ਤੇ ਜਾਂਦੀ ਵਾਰ ਦੀ ਅਲਵਿਦਾ ਸਰ, ਜਿਉਂਦੇ ਵੱਸਦੇ ਰਹੋ। ਧੰਨਵਾਦ ਬਹੁਤ ਬਹੁਤ, ਮਿਹਰਬਾਨੀ, ਸ਼ੁਕਰੀਆ ਜੀ।